ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕਈ ਵਾਰੀ ਨਾ ਇਦਾਂ ਲੱਗਦਾ, ਜਦੋਂ ਮੇਰੇ ਹੱਥ ਵਿੱਚ ਕੋਈ ਵੱਡੀ ਪੁਸਤਕ, ਵੱਡੀ ਬੁੱਕ ਹੁੰਦੀ ਹੈ, ਖਾਸ ਕਰਕੇ ਜਿਨ੍ਹਾਂ ਨੇ ਲਾਅ ਕੀਤਾ ਹੋਇਆ ਜਾਂ ਐਲ ਐਲ ਬੀ ਕੀਤੀ ਹੋਈ ਹੈ, ਜਾਣੀ ਕਿ ਵਕਾਲਤ ਦੀ ਪੜ੍ਹਾਈ ਪੜ੍ਹੀ ਹੋਈ ਹੈ, ਵੀ ਇਹ ਬੰਦੇ ਸਿਆਣੇ ਹੋਣਗੇ, ਇਹਨਾਂ ਦੀ ਅਕਲ ਕਹਿ ਲਈਏ ਵਰਤੋਂ ਵਿੱਚ ਆਉਂਦੀ ਹੋਣੀ ਹੈ, ਵੀ ਇਹ ਕੋਈ ਅਕਲ ਤੋਂ ਕੰਮ ਲੈਂਦੇ ਹੋਣਗੇ। ਮੈਨੂੰ ਇਦਾਂ ਸ਼ੱਕ ਜਿਹਾ ਪੈਂਦਾ। ਪਰ ਜਦੋਂ ਇਹਨਾਂ ਲੋਕਾਂ ਦੀ ਇਦਾਂ ਦੀ ਹਰਕਤ, ਇਦਾਂ ਦੀ ਗੱਲਬਾਤ ਸਾਹਮਣੇ ਆਉਂਦੀ ਹੈ, ਫਿਰ ਮੈਨੂੰ ਪਹਿਲਾਂ ਹੱਸਣਾ ਪੈਂਦਾ। ਹੱਸਣ ਲਈ ਫਿਰ ਕੋਈ ਇਹੋ ਜਿਹੀ ਗੱਲ, ਚੁਟਕਲਾ ਚਾਹੀਦਾ ਜਾਂ ਫਿਰ ਚਮਕੀਲਾ ਸਾਹਿਬ ਨੂੰ ਲਾਈਦਾ, ਇਹ ਲਾਉਣਾ ਪੈਂਦਾ। ਫਿਰ ਥੋੜ੍ਹੀ ਜਿਹੀ ਗੱਲਬਾਤ ਸਾਹਮਣੇ ਰੱਖਣ ਵਾਸਤੇ ਮੂਡ ਬਣਾਉਣਾ ਪੈਂਦਾ ਤੇ ਮੂਡ ਬਣਾਉਣ ਤੋਂ ਪਹਿਲਾਂ ਫਿਰ ਵਧੀਆ ਪੰਜ ਸੱਤ ਛੁਹਾਰੇ ਚਾਹੀਦੇ ਹੁੰਦੇ, ਦੁੱਧ ਚਾਹੀਦਾ ਹੁੰਦਾ ਜਾਂ ਕੌਫੀ ਚਾਹੀਦੀ ਹੁੰਦੀ, ਅਲਸੀ ਦੀਆਂ ਪਿੰਨੀਆਂ। ਤੇ ਕੱਲ੍ਹ ਹੀ ਗਜਰੇਲਾ ਬਣਾਇਆ ਸੀ, ਫਿਰ ਮੈਂ ਖਾਧਾ ਚੰਗੀ ਤਰ੍ਹਾਂ, ਪਹਿਲਾਂ ਗਰਮ ਕਰਕੇ ਇੱਕ ਕੌਲੀ ਪੂਰੀ, ਵਧੀਆ ਬਣਿਆ ਸੀ। ਤੇ ਫਿਰ ਮੂਡ ਬਣ ਗਿਆ, ਮੈਂ ਹੁਣ ਕਰਦੇ ਹਾਂ ਗੱਲ। ਅੱਛਾ, ਇੱਕ ਅਕਾਲੀਆਂ ਦਾ ਨਾ ਵਕੀਲ ਹੈ ਅਰਸ਼ਦੀਪ ਕਲੇਰ ਕਰਕੇ, ਤੇ ਉਹਦੀ ਸਟੇਟਮੈਂਟ ਆਈ, ਕਹਿੰਦਾ ਕਹਿੰਦਾ ਇਹ ਝਾੜੂ ਪਾਰਟੀ ਦੋ ਹਜ਼ਾਰ ਤੇਰਾਂ ਵਿੱਚ ਆਈ ਹੈ ਤੇ ਉਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ। ਆ ਜਿਹੜਾ ਮੈਂ ਤਿਉੜੀ ਪਾਈ ਹੈ ਨਾ, ਮੈਂ ਆਪ ਨਹੀਂ ਪਾਈ, ਮੈਂ ਉਹਦੀ ਹਾਲਾਤ ਉਹਦੇ ਹਾਲਤ ਦੱਸਿਆ ਵੀ ਉਹਦਾ ਮੂੰਹ ਇਦਾਂ ਸੀ, ਟਿੰਗ ਕੇ ਬੋਲਦਾ ਸੀ। ਜਿਹੜੀ ਬੇਅਦਬੀ ਦੇ ਦੌਰ ਸ਼ੁਰੂ ਹੋਏ ਨੇ ਨਾ, ਇਹ ਇਹ ਦੋ ਹਜ਼ਾਰ ਤੇਰਾਂ ਵਿੱਚ ਪਾਰਟੀ ਆਈ, ਉਦੋਂ ਸ਼ੁਰੂ ਹੋਏ ਨੇ, ਇਦਾਂ ਕਿਹਾ ਉਹਨੇ। ਮੈਂ ਨਹੀਂ, ਮੈਂ ਤਿਉੜੀ ਨਹੀਂ ਪਾਉਂਦਾ ਮੱਥੇ ਵਿੱਚ, ਨਾ ਨਾ ਨਾ, ਸਾਨੂੰ ਟੈਨਸ਼ਨ ਕੋਈ ਨਹੀਂ। ਜਿਹੜਾ ਬੰਦਾ ਗੁਰੂ ਸਾਹਿਬ ਦੀ ਗੱਲ ਕਰੇ, ਜਿਹਨੇ ਦੇਖਿਆ ਹੋਵੇ ਵੀ ਗੁਰੂ ਪਾਤਸ਼ਾਹ ਦੇ ਸਾਹਮਣੇ ਪਹਿਲਾਂ ਸਿੱਖ ਸ਼ਹੀਦ ਹੋਏ ਤੇ ਫਿਰ ਗੁਰੂ ਪਾਤਸ਼ਾਹ ਨੇ ਕੁਰਬਾਨੀ ਦਿੱਤੀ, ਉਹਨਾਂ ਦੇ ਮੱਥੇ ਤੇ ਕਦੇ ਤਿਉੜੀ ਨਹੀਂ ਪੈ ਸਕਦੀ, ਨਾ ਅਸੀਂ ਤਿਉੜੀ ਪਾਉਣੀ, ਇਹ ਤਾਂ ਗੱਲ ਕਰਨੀ ਹੈ, ਖੁਸ਼ ਹੋ ਕੇ ਕਰਨੀ ਹੈ। ਅੱਛਾ, ਹੁਣ ਇਹ ਕਹਿ ਰਿਹਾ ਕਿ ਬੇਅਦਬੀ ਦੇ ਦੌਰ ਆਮ ਆਦਮੀ ਪਾਰਟੀ ਆਈ, ਉਹਨੇ ਸ਼ੁਰੂ ਕੀਤੇ, ਜਾਣੀ ਕਿ ਬੇਅਦਬੀ ਆਮ ਆਦਮੀ ਪਾਰਟੀ ਨੇ ਕਰਵਾਈ, ਇਹ ਕਹਿ ਰਿਹਾ, ਇਹ ਕਹਿ ਰਿਹਾ। ਅੱਛਾ, ਇਹਨੂੰ ਇਹ ਨਹੀਂ ਪਤਾ ਵੀ ਇਲਜ਼ਾਮ ਤੂੰ ਆਮ ਆਦਮੀ ਪਾਰਟੀ ਤੇ ਲਾ ਰਿਹਾ, ਫਿਰ ਤੁਹਾਡਾ ਆਕਾ ਸੁਖਬੀਰ ਸੁੱਖਾ ਗੱਪੀ ਮੰਦ ਬੁੱਧੀ ਅਕਾਲ ਤਖਤ ਦੇ ਸਾਹਮਣੇ ਇਦਾਂ ਕਿਉਂ ਖੜਾ ਸੀ? ਉਧਰੋਂ ਨੀਟਾ ਉੱਪਰੋਂ ਬੋਲੀ ਜਾਂਦਾ ਸੀ, ਤੁਸੀਂ ਬੇਅਦਬੀ ਕਰਵਾਈ ਹੈ? ਹਾਂਜੀ ਕਰਵਾਈ ਹੈ, ਕਰਵਾਈ ਹੈ। ਲੱਤ ਸੱਜੀ ਤੇ ਪਲਾਸਟਰ ਸੀ ਤੇ ਉਹ ਖੱਬੀ ਲੱਤ ਥੱਲੇ ਰੱਖੀ ਬੈਠਾ ਸੀ, ਕਿਤੇ ਸੱਜੀ ਲੱਤ ਥੱਲੇ ਰੱਖੀ ਬੈਠਾ ਸੀ, ਉਹ ਸਾਰਾ ਕੁਝ ਵਾਇਰਲ ਹੋ ਗਿਆ। ਇੱਕ ਬੁੜੀ ਨੇ ਜਦੋਂ ਮੱਥਾ ਟੇਕਿਆ ਸੀ, ਉਹ ਲੱਤ ਉਹਨੇ ਥੱਲੇ ਲਾ ਲਈ ਸੀ ਜਿੱਥੇ ਪਲਾਸਟਰ ਲੱਗਿਆ ਸੀ, ਦੂਜੀ ਲੱਤ ਉਹਨੇ ਤਾਂ ਚੱਕ ਲਈ ਸੀ।
ਤੇ ਫਿਰ ਉਹ ਨਾਟਕ ਕਿਹਨੇ ਕੀਤਾ? ਅਕਾਲ ਤਖਤ ਤੇ ਕਬੂਲ ਹੈ, ਕਬੂਲ ਹੈ, ਫਿਰ ਕਿਉਂ ਕੀਤਾ? ਅੱਛਾ, ਮੈਂ ਨਾ ਹੁਣ ਸ਼ਬਦ ਜਿਹੜੇ ਵਰਤਨੇ ਨੇ ਉਹ ਵਕੀਲ ਲਈ ਨਹੀਂ ਵਰਤਨੇ, ਕਿਉਂਕਿ ਵਕੀਲ ਤਾਂ ਰਿਸਪੈਕਟਡ ਜੇ ਆਦਮੀ ਹੁੰਦੇ ਆ, ਉਹਨਾਂ ਲਈ ਇਹ ਵਰਤੋਂ ਮੈਂ ਕਦੇ ਨਹੀਂ ਕੀਤੀ। ਜਿਹੜੇ ਪੜ੍ਹੇ ਲਿਖੇ ਸੱਜਣ ਨੇ ਨਾ, ਉਹਨਾਂ ਦੀ ਰਿਸਪੈਕਟ ਹਮੇਸ਼ਾ ਹੀ ਕਰਦੇ ਆ। ਪਰ ਜਿਹੜੇ ਹਰਾਮਖੋਰ ਨੇ ਉਹ ਸਮਝਣਗੇ ਵੀ ਇੰਨਾ ਚਿਰ ਤੁਸੀਂ ਚੁੱਪ ਬੈਠ ਸਕਦੇ ਸੀ? ਕਦੇ ਵੀ ਨਹੀਂ ਹੋ ਸਕਦਾ। ਤੁਸੀਂ ਤਾਂ ਉਹ ਰੁੱਖ ਬਦਲਣ ਵਾਸਤੇ ਵੀ ਕਿੱਦਾਂ ਅਸੀਂ ਬੇਅਦਬੀ ਵਾਲਾ ਰੁੱਖ ਜਿਹੜਾ ਹੋਰ ਪਾਸੇ ਬਦਲ ਕੇ ਕਿਸੇ ਦੇ ਮੱਥੇ ਮੜੀਏ, ਉੱਥੇ ਲੱਗੇ ਹੋਏ ਹੋ। ਜੇ ਕਿਤੇ ਹਕੀਕਤ ਹੁੰਦੀ ਇਹ, ਤਾਂ ਤੁਸੀਂ ਕਿਤੇ ਕਿਸੇ ਨੂੰ ਜੀਣ ਦੇਣਾ ਸੀ? ਮੈਨੂੰ ਲੱਗਿਆ ਸੀ ਵੀ ਸ਼ਾਇਦ ਜਿਹੜੇ ਵਕੀਲ ਹੈ ਉਹ ਸਮਝ ਸੋਚ ਕੇ ਗੱਲ ਕਰਨਗੇ, ਤੇ ਜਿਹੜਾ ਐਡਾ ਵੱਡਾ ਚਾਰਜ ਸ਼ੀਟ ਦਾ ਪੁਲੰਦਾ ਟਰੰਕਾਂ ਦੇ ਵਿੱਚ ਭਰਿਆ ਹੋਇਆ ਅਦਾਲਤਾਂ ਵਿੱਚ ਪੇਸ਼ ਕੀਤਾ ਹੋਇਆ, ਉਹ ਅਗਵਾਈਆਂ ਨੇ। ਤੁਹਾਡੇ ਤਾਂ ਵਕੀਲ ਸਾਹਿਬ ਕਹਿਣ ਦੀ ਲੋੜ ਹੀ ਨਹੀਂ, ਬੋਲਣ ਦੀ ਲੋੜ ਹੀ ਨਹੀਂ। ਜਿਹੜੀ ਉਹ ਸਰਸੇ ਵਾਲੇ ਦੀ ਮੂੰਹ ਬੋਲੀ ਧੀ ਹੈ ਹਨੀਪ੍ਰੀਤ, ਮੈਂ ਉਸ ਪਾਸੇ ਨਹੀਂ ਜਾਣਾ, ਸ਼ਾਇਦ ਤੁਹਾਨੂੰ ਲੱਗਦਾ ਹੋਣਾ ਵੀ ਸ਼ਾਇਦ ਉਹ ਹੋਰ ਗੱਲ ਕੋ, ਨਾ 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 ਨਾ, ਉਸ ਪਾਸੇ ਨਹੀਂ ਜਾਣਾ। ਉਹਨੇ ਸ਼ਰੇਆਮ ਕਹਿਤਾ, ਉਹਨੇ ਸ਼ਰੇਆਮ ਕਹਿਤਾ ਕਿ ਸਾਡੇ ਪਿਤਾ ਜੀ ਸੰਤ ਗੁਰਮੀਤ ਸਿੰਘ ਰਾਮ ਰਹੀਮ ਨੇ ਬੇਅਦਬੀ ਕਰਾਈ ਹੈ, ਔਰ ਉਹਦੇ ਵਿੱਚ ਬਾਦਲ ਦਾ ਨਾਂ ਲੈਤਾ, ਔਰ ਬਾਦਲਾਂ ਨੇ ਆਪਣੀ ਕੋਠੀ ਵਿੱਚ ਤਖਤਾਂ ਦੇ ਚਮਚੇ ਜਥੇਦਾਰਾਂ ਨੂੰ, ਅਖੌਤੀਆਂ ਨੂੰ ਆਪਣੀ ਕੋਠੀ ਵਿੱਚ ਬੁਲਾ ਕੇ ਸਰਸੇ ਵਾਲੇ ਨੂੰ ਮਾਫੀ ਦਵਾਈ ਹੈ। ਇਹਨੂੰ ਕਿੱਧਰ ਲੁਕਾਓਗੇ? ਕਿੱਧਰ ਲੁਕਾਓਗੇ? ਨਾ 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 ਨਾ, ਤੁਸੀਂ ਸਮੇਟਣ ਦੀ ਗੱਲ ਕਰਦੇ ਹੋ। ਇੱਕ ਉਹ ਡੱਬੀਆਂ ਵਿੱਚ ਆਉਂਦੇ ਸੀ ਨਾ ਛੋਟੇ ਛੋਟੇ ਛਾਪਾ ਜਿਹੇ, ਐਡੀ ਕੁ ਹੁੰਦੀ ਸੀ ਉਹ ਡੋਡੀ ਜਿਹੀ, ਉਹਨੂੰ ਅੱਗ ਲਾਉਂਦੇ ਸੀ, ਉਹ ਐ ਐ ਨਿਕਲ ਹੀ ਜਾਂਦਾ ਸੀ ਐ ਕਰਕੇ। ਛੋਟੇ ਛੋਟੇ ਜਵਾਕ ਚਲਾਉਂਦੇ ਸੀ ਉਹਨੂੰ, ਉਦੋਂ ਖਤਰਾ ਨਹੀਂ ਹੁੰਦਾ ਸੀ। ਤੁਹਾਡੀਆਂ ਕਰਤੂਤਾਂ ਤਾਂ ਉਹ ਨੇ, ਤੁਸੀਂ ਸਮੇਟਣ ਦੀ ਕੋਸ਼ਿਸ਼ ਕਰਦੇ ਹੋ, ਹੋਰ ਬਾਹਰ ਆ ਜਾਂਦਾ। ਕਿੰਨਾ ਕੁ ਸਮੇਟੋਗੇ? ਇਹ ਸਮੇਟਿਆ ਨਹੀਂ ਜਾਣਾ, ਇਹ ਤਾਂ ਆਪਣੀ ਮਿੱਟੀ ਹੋਰ ਪਟਾਓਗੇ। ਅੱਛਾ, ਤੁਸੀਂ ਜੋ ਮਰਜ਼ੀ ਕਹੋ, ਜਿਹੜੀ ਅਕਾਲ ਤਖਤ ਦੇ ਸਾਹਮਣੇ ਤਖਤੀਆਂ ਪਾ ਕੇ, ਫੱਟੀਆਂ ਪਾ ਕੇ ਖੜੇ ਹੋ ਕਿ ਮੈਂ ਪੰਥ ਦਾ ਦੋਖੀ ਹਾਂ, ਅਸੀਂ ਬੇਅਦਬੀਆਂ ਕਰਵਾਈਆਂ ਨੇ, ਭਾਂਡੇ ਮਾਂਜੇ, ਝਾੜੂ ਲਾਏ, ਕੁਰਸੀ ਤੇ ਪਲਸਤਰ ਲਾ ਕੇ ਲੱਤ ਤੇ ਬੈਠਾ sukhbirbadal, ਫਿਰ ਉਹ ਕੀ ਸੀਗਾ? ਉਹ ਤਾਂ ਪੂਰੀ ਦੁਨੀਆ ਵਿੱਚ ਵਾਇਰਲ ਹੋ ਗਿਆ, ਪੂਰੀ ਦੁਨੀਆ ਵਿੱਚ। ਹਲੇ ਤਾਂ ਰਾਜ ਬਹੁਤ ਖੁੱਲਣੇ ਆ। ਇਹ ਜਿੰਨੀਆਂ ਸਫਾਈਆਂ ਦਿਓਗੇ ਨਾ, ਉਨੇ ਫਸੋਗੇ।
ਇੱਕ ਮੈਂ ਗੱਲ ਕਹੀ ਹੋਈ ਆ, ਉਹ ਲੋਕਾਂ ਨੇ ਬਹੁਤ ਪਸੰਦ ਕੀਤੀ ਹੈ। ਇੱਕ ਝੂਠ ਨੂੰ ਛੁਪਾਉਣ ਵਾਸਤੇ ਹਜ਼ਾਰਾਂ ਝੂਠ ਬੋਲਣਾ ਪੈਂਦਾ ਹੈ, ਹਜ਼ਾਰਾਂ। ਇਹ ਤੁਹਾਡੇ ਪੋਤੜੇ ਖੁੱਲ੍ਹ ਜਾਣਗੇ ਜਿੰਨਾ ਸਫਾਈਆਂ ਦਿਓਗੇ। ਖਾਸ ਕਰਕੇ ਜਿਹੜੇ ਬਾਦਲਾਂ ਦੇ ਵਕੀਲ ਨੇ, ਸਲਾਹਕਾਰ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜੇ ਚੁੱਪ ਰਹੋਗੇ ਨਾ ਚੰਗੇ ਰਹੋਗੇ, ਜੇ ਚੁੱਪ ਰਹੋਗੇ ਬਸ ਇਦਾਂ ਕਰਕੇ ਨਾ, ਜੇ ਗੁਰਦੁਆਰੇ ਵੀ ਜਾਂਦੇ ਹੋ ਇਦਾਂ ਬੈਠੇ ਰਿਹਾ ਕਰੋ, ਐਂ ਕਰਕੇ ਨੇੜੇ ਆਉਂਦਾ ਤਾਂ ਵੀ ਬਸ ਫਤਿਹ ਬੁਲਾ ਕੇ ਲੰਘ ਜਾ ਕਰੋ, ਬਸ ਚੰਗੇ ਰਹੋਗੇ। ਜਿੰਨਾ ਬੋਲੋਗੇ, ਬਸ ਇਹ ਕਹਿ ਲਓ ਵੀ ਜਿਹੜਾ ਬੋਲੂ ਉਹੀ ਕੁੰਡਾ ਖੋਲੂ। ਸਮਝੇ ਗੱਲ ਦੀ? ਜਿਹੜਾ ਬੋਲੂ ਉਹੀ ਕੁੰਡਾ ਖੋਲੂ। ਕੋਈ ਦਰਵਾਜ਼ੇ ਤੇ ਆ ਗਿਆ ਸੀ, ਅੰਦਰ ਜਿਹੜਾ ਬੰਦਾ ਖੜਾ ਸੀ ਉਹਨੇ ਸੁਣ ਲਿਆ, ਬਾਹਰੋਂ ਆਵਾਜ਼ ਮਾਰੀ ਕੁੰਡਾ ਖੋਲੋ ਜੀ। ਉਹ ਕਹਿੰਦਾ ਹਾਂ ਕੌਣ? ਕਹਿੰਦਾ ਕੁੰਡਾ ਖੋਲੋ, ਉਹਨੂੰ ਖੋਲਣਾ ਪਿਆ। ਮਤਲਬ ਕਿ ਜਿਹੜਾ ਬੋਲੂ ਉਹੀ ਕੁੰਡਾ ਖੋਲੂ। ਜਿੰਨਾ ਕੁ ਤੁਸੀਂ ਬੋਲੋਗੇ ਨਾ, ਤੁਸੀਂ ਆਪਣੇ ਪਰਦੇ ਫਰੋਲੋਗੇ, ਆਪਣੀਆਂ ਕਰਤੂਤਾਂ ਸਾਹਮਣੇ ਲੈ ਕੇ ਆਓਗੇ। ਸਾਰੀਆਂ ਗੱਲਾਂ ਤੁਹਾਡੇ ਨਾਲ ਸਹਿਮਤ ਆ ਵੀ ਜਿਹੜਾ ਸੁਖਬੀਰ ਬਾਦਲ ਨੇ ਅਕਾਲ ਤਖਤ ਦੇ ਸਾਹਮਣੇ ਖੜ ਕੇ ਕਿਹਾ ਸੀ ਕਬੂਲ ਹੈ, ਕਬੂਲ ਹੈ, ਕਬੂਲ ਹੈ, ਕਬੂਲ ਹੈ, ਕਬੂਲ ਹੈ, ਹਾਂ ਮੈਂ ਕੀਤਾ, ਹਾਂ ਮੈਂ ਕੀਤਾ, ਉਹ ਕਿੱਥੇ ਲੈ ਕੇ ਜਾਓਗੇ? ਕਿੱਥੇ ਲੈ ਕੇ ਜਾਓਗੇ? ਇਹ ਜੱਗ ਜ਼ਾਹਰ ਹੈ ਜੀ। ਅੱਛਾ, ਇਹਨਾਂ ਦਾ ਭਾਂਡਾ ਫੁੱਟਣ ਲੱਗਾ ਸੀ, ਦੁਆਬੇ ਵਿੱਚ ਕਹਿੰਦੇ ਭੱਜਣ ਲੱਗਾ ਸੀ। ਤੇ ਜਦੋਂ ਨਾ ਉਹ ਇੱਕ ਮੁੰਡਾ ਆਇਆ ਸੀ ਦਰਬਾਰ ਸਾਹਿਬ, ਉਹ ਜੰਗਲਾ ਟੱਪ ਕੇ ਅੰਦਰ ਵੜ ਗਿਆ ਸੀ, ਬੇਅਦਬੀ ਕਰਨ ਲੱਗਾ ਸੀ, ਪਤਾ ਨਹੀਂ ਕਰਨੀ ਸੀ ਜਾਂ ਨਹੀਂ ਕਰਨੀ ਸੀ, ਇਹ ਬਾਅਦ ਦੀਆਂ ਗੱਲਾਂ ਨੇ। ਇਹਨਾਂ ਨੇ ਉਹ ਬੰਦਾ ਫੜ ਕੇ ਮਾਰਿਆ। ਕਿਉਂ ਮਾਰਿਆ? ਇਹ ਲੋਕਾਂ ਨੂੰ ਦੱਸਣਾ ਚਾਹੁੰਦੇ ਸੀ ਵੀ ਅਸੀਂ ਬੇਅਦਬੀ ਵਾਲੇ ਨੂੰ ਬਖਸ਼ਦੇ ਨਹੀਂ। ਉਹ ਪਲਾਨ ਕੀਤਾ ਸਾਰਾ ਕੁਛ, ਜੱਗ ਜ਼ਾਹਰ ਹੋ ਗਿਆ ਸੀ ਵੀ ਕਿੱਦਾਂ ਇਹਨਾਂ ਨਾਲ ਉਹ ਬੱਚੇ ਨੇ ਮੀਟਿੰਗਾਂ ਕੀਤੀਆਂ, ਕੈਮਰਿਆਂ ਦੇ ਵਿੱਚ ਆਇਆ, ਫਿਰ ਉਹਨੂੰ ਦਰਬਾਰ ਸਾਹਿਬ ਲੈ ਕੇ ਗਏ। ਉਹਨੂੰ ਦੱਸਿਆ ਨਹੀਂ ਇਹਨਾਂ ਨੇ ਵੀ ਤੈਨੂੰ ਮਾਰਾਂਗੇ। ਉਹਨੂੰ ਵੀਹ ਤੀਹ ਹਜ਼ਾਰ ਰੁਪਈਆ ਦੇ ਕੇ ਕਿਹਾ ਹੋਣਾ ਵੀ ਤੇ ਤਾਂ ਛਾਲ ਮਾਰ ਦੀ ਬਸ, ਤੇ ਉਹ ਪਤਾ ਨਹੀਂ ਸੀ ਉਹ ਛਾਲ ਮਾਰ ਗਿਆ। ਇਹਨੇ ਫੜ ਕੇ ਕੜੇ ਮਾਰ ਮਾਰ ਕੇ ਕੁੱਟ ਕੇ ਉਹ ਮੁੰਡਾ ਮਾਰਤਾ। ਜਾਣੀ ਕਿ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨਾ ਚਾਹੁੰਦੇ ਸੀ ਵੀ ਅਸੀਂ ਬੇਅਦਬੀ ਕਰਨ ਵਾਲੇ ਨੂੰ ਬਖਸ਼ਦੇ ਨਹੀਂ, ਪਰ ਉਹ ਜਾਲ ਦੇ ਵਿੱਚ ਫਸ ਗਏ। ਉਹ ਇਨਕੁਆਰੀਆਂ ਹਲੇ ਖੁੱਲ੍ਹ ਜਾਂਦੀਆਂ ਨੇ ਵੀ ਦੱਸੋ ਉਹ ਮੁੰਡਾ ਕੌਣ ਸੀ। ਸਮਝ ਆਈ ਗੱਲ ਦੀ? ਇਹ ਤੁਸੀਂ ਕਬੂਲਿਆ ਹੋਇਆ ਸਾਰਾ ਕੁਛ, ਏਦਾਂ ਨਹੀਂ ਨਿਕਲ ਸਕਦੇ। ਚਲੋ ਮੰਨ ਲੈਂਦੇ ਹਾਂ ਗੱਲ, ਤੁਹਾਡੀ ਗੱਲ ਕੁਛ ਪਰਸੈਂਟ ਤੱਕ ਸਹੀ ਹੋ ਸਕਦੀ ਹੈ। ਫਿਰ ਤੁਹਾਡਾ ਰਾਜ ਸੀ, ਦੋ ਹਜ਼ਾਰ ਤੇਰਾਂ ਵਿੱਚ ਤਾਂ ਭਗਵੰਤ ਮਾਨ ਦੀ ਸਰਕਾਰ ਹੈ ਨਹੀਂ ਸੀ, ਫਿਰ ਉਦੋਂ ਤੁਸੀਂ ਉਹ ਬੰਦੇ ਫੜੇ ਕਿਉਂ ਨਾ? ਸਰਸੇ ਵਾਲੇ ਨਾਲ ਸਮਝੌਤਾ ਕਿਉਂ ਕੀਤਾ? ਜਿਹੜਾ ਤੁਹਾਡਾ ਬੁੱਗ ਜਾਂ ਜਥੇਦਾਰ ਸੀ, ਉਹ ਕੀ ਸੀ ਉਹਨਾਂ ਨੂੰ, ਗੁਰਬਚਨ ਸਿੰਘ, ਉਹਨੇ ਪੰਜ ਸਤਾਰਾ ਹੋਟਲ, ਪਤਾ ਨਹੀਂ ਪੰਜ ਤਾਰਾ ਹੋਟਲ ਪਾਇਆ ਅੰਮ੍ਰਿਤਸਰ ਦੇ ਵਿੱਚ, ਪੰਜ ਕਰੋੜ ਲੱਗਾ ਸੀ। ਉਹਦੇ ਸਾਬਤ ਹੋ ਗਿਆ ਸੀ ਕਿ ਪੰਜ ਕਰੋੜ ਉਹ ਸਰਸੇ ਵਾਲੇ ਨੇ ਤੇ ਬਾਦਲਾਂ ਨੇ ਦਿੱਤਾ ਸੀ ਉਹਨੂੰ ਮਾਫੀ ਦੇਣ ਦਾ। ਜਾਣੀ ਕਿ ਪੰਜ ਹਜ਼ਾਰ ਸੀ, ਪੰਜਾਂ ਨੂੰ ਕਰੋੜ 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 ਦਿੱਤਾ ਸੀ ਉਹਨੂੰ ਮਾਫੀ ਦੇਣ ਦਾ। ਇਹ ਦੱਸੋ ਇਹਨੂੰ ਕਿੱਧਰ ਲੈ ਕੇ ਜਾਓਗੇ? ਜਿੰਨਾ ਵੀ ਜੁੱਤੀਆਂ ਤੋਂ ਬਚੋਗੇ ਨਾ, ਚੰਗੇ ਰਹੋਗੇ। ਬਾਂਦਰ ਕਿੱਲਾ ਨਹੀਂ ਦੇਖਿਆ ਹੁੰਦਾ? ਇਹ ਸੁਣਾਉਣੀਆਂ ਪੈਂਦੀਆਂ ਸਾਰੀਆਂ ਸਾਰੀਆਂ। ਉਹਦੇ ਵਿੱਚ ਟੁੱਟੇ ਛਿੱਤਰ ਹੁੰਦੇ ਸੀ ਤੇ ਜਿਹੜਾ ਫੜਿਆ ਗਿਆ ਤੇ ਉਹਦੇ ਉਹ ਛਿੱਤਰ ਪੈਂਦੇ ਹੁੰਦੇ ਸੀ। ਸਮਝਿਆ ਨਾ? ਬਾਂਦਰ ਕਿੱਲਾ ਖੇਡਿਆ ਹੋਣਾ ਕਦੇ, ਤੇ ਉਹ ਹਾਲ ਤੁਹਾਡਾ। ਤੁਸੀਂ ਤਾਂ ਚੁੱਪ ਕਰਕੇ ਮੀਡੀਆ ਤੋਂ ਕੰਨੀ ਕਤਰਾਇਆ ਕਰੋ, ਐਵੇਂ ਸਟੇਜਾਂ ਤੇ ਬਾਹਲਾ ਬੁੜਬੁੜ ਨਾ ਕਰਿਆ ਕਰੋ। ਜਿੰਨਾ ਬੋਲੋਗੇ ਜਲੂਸ ਕਢਾਓਗੇ। ਹੁਣ ਮੈਂ ਐਂ ਚੁੱਪ ਕਰਕੇ ਬਹਿ ਜਾਵਾਂ, ਜੇ ਕੋਈ ਮੈਨੂੰ ਫੋਨ ਕਰੇ ਮੈਂ ਬੋਲਾਂ ਨਾ, ਮੈਂ ਚੁੱਪ ਕਰਕੇ ਬੋਲਾਂ ਹੌਲੀ ਹੌਲੀ, ਅਗਲਾ ਕਹੂ ਇਹ ਬੂਟਾ ਸਿੰਘ ਹੈ। ਕਈ ਬੰਦੇ ਪਛਾਣਦੇ ਨਹੀਂ ਹਜੇ ਵੀ। ਜਦੋਂ ਮੈਨੂੰ ਫੋਨ ਕਰਦੇ ਨੇ ਨਾ, ਮੈਂ ਇੱਥੇ ਹੋਰ ਤਰੀਕੇ ਨਾਲ ਬੋਲਦਾ, ਫੋਨ ਤੇ ਹੋਰ ਤਰੀਕੇ ਨਾਲ ਗੱਲ ਕਰ, ਉਹ ਕਹਿਣਗੇ ਨਹੀਂ ਗਿਆਨੀ ਜੀ ਨਾਲ ਗੱਲ ਕਰਾਓ, ਨਹੀਂ ਨਹੀਂ ਬੂਟਾ ਸਿੰਘ ਨਾਲ ਗੱਲ ਕਰਾਓ। ਫਿਰ ਜਦੋਂ ਮੈਂ ਥੋੜ੍ਹਾ ਜਿਹਾ ਬੋਲਦਾ ਫਿਰ ਮੈਂ ਕਹਿ ਦਿੰਦਾ, ਫਿਰ ਸਮਝ ਜਾਂਦੇ। ਹੁਣ ਜੇ ਨਾ ਬੋਲੀਏ, ਚੁੱਪ ਕਰਕੇ ਰਹੀਏ, ਫਿਰ ਕਿਹਨੇ ਪਛਾਣਨਾ? ਮਤਲਬ ਕੀ ਹੈ ਵੀ ਚੰਗੇ ਰਹੋਗੇ ਜੇ ਥੋੜ੍ਹਾ ਜਿਹਾ ਚੁੱਪ ਵੱਟ ਲਓਗੇ। ਚੁੱਪ, ਇਹ ਸ਼ਬਦ ਚੁੱਪ ਹੈ, ਚੁੱਪੀ ਨਾ ਕਿਹਾ ਕਰੋ। ਤੁਸੀਂ ਸੁਣਿਆ ਮੈਂ ਵੱਡੇ ਫਿਲਾਸਫਰਾਂ ਨੂੰ ਚੁੱਪੀ, ਚੁੱਪ ਸ਼ਬਦ ਹੈ। ਚੁੱਪ ਰਿਹਾ ਕਰੋ ਤਾਂ ਚੰਗਾ, ਵਧੀਆ ਰਹੋਗੇ, ਛਿੱਤਰਾਂ ਤੋਂ ਬਚੋਗੇ ਬੜਾ ਮੋਟਾ। ਠੀਕ ਹੈ। ਅੱਛਾ, ਉਹ ਕਹਾਵਤ ਸੁਣੀ ਹੈ ਪੰਜਾਬੀ ਦੀ, ਕਿਤਾਬਾਂ ਵਿੱਚ ਛਪੀ ਹੋਈ ਹੈ ਕਹਾਣੀ ਉਹ। ਉਹ ਕਹਿੰਦੇ ਚੂਹੇ ਇਕੱਠੇ ਹੋ ਗਏ ਵੀ ਬਿੱਲੀ ਸਾਨੂੰ ਖਾਂਦੀ ਹੈ। ਇੱਕ ਚੂਹਾ ਕਹਿੰਦਾ ਵੀ ਆਪਾਂ ਬਿੱਲੀ ਦੇ ਗਲ ਵਿੱਚ ਟੱਲੀ ਪਾ ਦਈਏ, ਜਦੋਂ ਬਿੱਲੀ ਆਇਆ ਕਰੂ ਤਾਂ ਟੱਲੀ ਖੜਕਿਆ ਕਰੂ, ਫਿਰ ਆਪਾਂ ਭੱਜ ਕੇ ਖੱਡਾਂ ਵਿੱਚ ਵੜ ਜਾਇਆ ਕਰਾਂਗੇ। ਹੁਣ ਰਾਇ ਤਾਂ ਬਣਾ ਲਈ, ਮਸ਼ਵਰਾ ਤਾਂ ਘੜ ਲਿਆ, ਹੁਣ ਬਿੱਲੀ ਦੇ ਗਲ ਵਿੱਚ ਟੱਲੀ ਪਾਉਣ ਵਾਸਤੇ ਜਾਏ ਕੌਣ? ਟੱਲੀ ਕੌਣ ਪਾਉਣ ਜਾਵੇ ਬਿੱਲੀ ਦੇ ਗਲ ਵਿੱਚ? ਜਿਹੜਾ ਚੂਹਾ ਜਾਊ ਟੱਲੀ ਪਾਉਣ ਵਾਸਤੇ, ਉਹਨੂੰ ਫੜ ਕੇ ਉਹਨੇ ਮਰੋੜ ਦੇਣਾ, ਖਾ ਜਾਣਾ। ਇਹ ਹਾਲਾਤ ਤੁਹਾਡੇ ਹੈ। ਤੁਸੀਂ ਟੱਲ ਖੜਕਾ ਬੈਠੇ, ਕੱਲੀ ਟੱਲੀ ਨਹੀਂ, ਟੱਲ ਖੜਕਾ ਬੈਠੇ। ਉਹ ਜਿਵੇਂ ਕਹਿੰਦੇ ਨਹੀਂ ਕਿ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੈਂਦਾ। ਠੀਕ ਹੈ, ਇਹ ਦੁਨੀਆ ਕਬੂਤਰ ਖਾਨਾ ਬਣੀ ਹੋਈ ਹੈ, ਦੁਨੀਆ ਅੱਖਾਂ ਮੀਚ ਲੂ, ਪਰ ਅੱਖਾਂ ਖੋਲਣ ਵਾਲੇ ਬਹੁਤ ਹੈ ਜਨਾਬ, ਇਹ ਵੀ ਚੇਤੇ ਰੱਖਿਓ। ਇਹ ਤੁਹਾਡੇ ਮਨ 'ਚ ਭੁਲੇਖਾ ਹੋਣਾ ਵੀ ਕਬੂਤਰ ਨੂੰ, ਸੌਰੀ, ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਮੀਚ ਲੈਂਦਾ ਵੀ ਸ਼ਾਇਦ ਦੁਨੀਆ ਵੀ ਕਬੂਤਰ ਖਾਨਾ ਬਣੀ ਹੈ, ਵੀ ਦੁਨੀਆ ਨੇ ਕੀ ਬੋਲਣਾ। ਨਾ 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 ਨਾ, ਜਗਾਉਣ ਵਾਸਤੇ ਬਹੁਤ ਇੱਥੇ। ਉਹ ਸ਼ਬਦ ਨਹੀਂ ਹੁੰਦਾ ਵੀ ਅਸੀਂ ਚੌਂਕੀਦਾਰ ਆਂ ਪਿੰਡ ਦੇ, ਜਾਗਦੇ ਰਹੋ ਜਾਗਦੇ ਰਹੋ, ਅਸੀਂ ਲੱਗੇ ਹੀ ਰਹਿਣਾ। ਚੌਵੀ ਘੰਟੇ ਸਾਡੇ ਕੋਲੇ, ਪੰਜ ਛੇ ਘੰਟੇ ਸੌਣਾ ਹੁੰਦਾ, ਅਠਾਰਾਂ ਘੰਟੇ ਤੁਹਾਡੇ ਵਾਸਤੇ ਨੇ, ਢੋਲ ਖੜਕਾਈ ਜਾਵਾਂਗੇ ਵਧੀਆ।
ਗਲਾ ਬਥੇਰਾ ਵਧੀਆ, ਕੋਈ ਬਹਿੰਦਾ ਨਹੀਂ, ਕੋਈ ਜ਼ੁਕਾਮ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਚੱਕੀ ਚੱਲਾਂਗੇ ਫੱਟੇ। ਤੇ ਘਰ ਵਾਲੀ ਨੇ ਸਪੈਸ਼ਲ ਕੌਫੀ ਦੇਣੀ ਹੁੰਦੀ ਹੈ, ਵਧੀਆ ਦੁੱਧ ਦੇਣਾ ਹੁੰਦਾ ਹੈ, ਖੋਏ ਦੀਆਂ ਪਿੰਨੀਆਂ, ਅਲਸੀ ਦੀਆਂ ਪਿੰਨੀਆਂ, ਚੱਕੀ ਜਾਵਾਂਗੇ ਫੱਟੇ। ਇਹ ਜਿਹੜੇ ਪਰਦੇ ਪਾ ਰਹੇ ਹੋ ਜਨਾਬ, ਇਹ ਪਰਦੇ ਪੈਂਦੇ ਨਹੀਂ, ਇਹ ਪਰਦੇ ਨਹੀਂ ਪੈਂਦੇ। ਇਹ ਤਾਂ ਚੰਗੇ ਰਹੋਗੇ, ਪਰਦੇ ਨਾ ਹੀ ਪਾਓ, ਚੰਗੇ ਰਹੋਗੇ। ਹੱਥ ਜੋੜ ਦਿਓ ਵੀ ਸਾਡੇ ਕੋਲੋਂ ਗਲਤੀਆਂ ਹੋਈਆਂ ਨੇ, ਕਿਰਪਾ ਕਰਕੇ ਮਾਫ ਕਰਿਆ ਜੇ। ਤੇ ਅਸੀਂ ਉੱਨੀ ਸੌ ਬਾਨਵੇਂ ਦੇ ਵਿੱਚ ਸਰਕਾਰ ਬਣਾਣੀ ਜੇ, ਉਧਰੋਂ ਮੈਂ ਵੀ ਨਹੀਂ ਹੋਣਾ, ਤੁਸੀਂ ਵੀ ਨਹੀਂ ਹੋਣਾ। ਗੱਲ ਖਤਮ ਕਹਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।